ਆਓ ਸਾਹਮਣੇ ਕਹਿੰਦੇ ਸਰਦਾਰ ਸਰਦੂਲ ਸਿੰਘ ਮੱਲੀ ਦਾ ਪੁੱਤ ਖੇਡ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਫਰੰਦੀਪੁਰੀਆ ਗੋਪੀ ਹਿਮਾਲਿਆ ਪਰਬਤ ਆ ਗਿਆ ਕਬੱਡੀ ਦਾ। ਦਾ ਦਿੱਤਾ ਜਾਣਾ ਹੈ, ਉਹ ਸਾਡੇ ਜਿਉਂਦੇ ਵਸਦੇ ਰਹਿਣ ਭਰਾ, ਜਿਨ੍ਹਾਂ ਵੱਲੋਂ ਪਹਿਲਾ ਇਨਾਮ ਪਿੰਦਰ।
ਖੇਡਣ ਗੱਭਰੂ ਮੁੰਡੇ ਕੌਡੀਆਂ, ਪਏ ਲਿਸ਼ ਲਿਸ਼ ਕਰਨ ਸਰੀਰ। ਖੇਡਣ ਗੱਭਰੂ ਮੁੰਡੇ ਕੌਡੀਆਂ, ਪਏ ਲਿਸ਼ ਲਿਸ਼ ਕਰਨ ਸਰੀਰ। ਹਾਂਜੀ, ਪਲੇਅਰ ਆ ਗਏ ਸਾਡੇ ਵੀਰ ਗਗਨ ਸੂਰੇਵਾਲੀਆ ਤੇ ਆਕਾਸ਼ ਮਸਤਗੜੀਆ। ਲਓ ਪਹਿਲੀ ਰੇਡ ਕਿਹੜਾ ਬੱਬਰ ਸ਼ੇਰ ਪਾਵੇਗਾ ਖੇਡ ਮੈਦਾਨ ਅੰਦਰ?
ਹੈਲੋ,
ਇਹ ਬਾਤਾਂ ਸਮੇਂ ਦੀਆਂ ਹੋਣਗੀਆਂ। ਹਾਜੀ ਸ਼ਮਸ਼ੇਰ ਜੀ।
ਬਈ ਇੱਕ ਬੇਨਤੀ ਹੈ ਵੀ ਜਿਹੜੇ ਰੇਡਰ ਨੇ ਉਹ ਰੇਡਰ ਬਾਕਸ ਦੇ ਵਿੱਚ ਰਹਿਣਗੇ। ਆਹ ਕਬੱਡੀ ਘੋੜੇ ਦੀ ਹੈ, ਗੁਰਪਿੰਦਰ ਸਿੰਘ ਜੀ ਯੂਕੇ ਤੇ ਪਰਮਿੰਦਰ ਸਿੰਘ ਆਸਟ੍ਰੇਲੀਆ, ਉਹਨਾਂ ਵੱਲੋਂ ਆਹ ਕਬੱਡੀ ਪੰਜ ਸੌ ਦੀ, ਆਹ ਘੋੜੇ ਦੀ ਕੌਡੀ ਪੰਜ ਸੌ ਦੀ। ਉਹ ਜੇ ਗੋਪੀ ਜੱਫਾ ਲਾਤਾ ਫਿਰ ਹਜ਼ਾਰ ਹੋ ਜਾਣਾ। ਉਹ ਘੋੜਾ ਤੇ ਗੋਪੀ, ਉਹ ਗੋਪੀ ਤੇ ਘੋੜਾ। ਉਹ ਤਾੜੀ, ਉਹ ਤਾੜੀਆਂ ਮਾਰਦੇ ਜਿਹੜੇ ਗੋਪੀ ਨੂੰ ਪਿਆਰ ਕਰਦੇ, ਉਹ ਤਾੜੀਆਂ ਮਾਰਦੇ ਜਿਹੜੇ ਘੋੜੇ ਨੂੰ ਪਿਆਰ ਕਰਦੇ। ਹੁਣ ਤੇ ਜੱਫੀਆਂ ਹੀ ਐ ਪੈ ਗਈਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਨੂੰ ਮਿਲਦੀਆਂ, ਹੁਣ ਤੇ ਜੱਫੀਆਂ ਹੀ ਐ ਪੈ ਗਈਆਂ। ਲਓ ਵੀ ਸਕੋਰ ਨੋਟ ਕਰਿਓ।
ਰੇਡ ਬੌਲੀਆਂ ਵਾਲੇ ਨੌਜਵਾਨਾਂ, ਆਓ ਸਾਹਮਣੇ ਚਾਰ ਉਡੀਕਦੇ ਨੇ ਤੇ ਚਾਰੇ ਬੱਬਰ ਸ਼ੇਰ ਆ। ਆਓ ਕਿੰਨੂੰ ਟੱਚ ਕੀਤਾ
ਏ ਜਿਹਦੀ ਦੁਨੀਆ
ਸਰਦੂਲ ਸਿੰਘ ਮੱਲੀ ਦਾ ਪੁੱਤ ਛੇੜ ਲਿਆ, ਇੱਕ ਤੇ ਬਹਿ ਗਿਆ ਅਮਨਦੀਪ ਸਿੰਘ ਜੀ ਕੰਬੋਜ। ਪੰਜ ਸੌ ਰੁਪਈਆ ਹਰ ਜੱਫੇ ਤੇ ਹੈ ਇਸ ਨੌਜਵਾਨ ਦੇ ਮੀਰਪੁਰੀਆ।
ਫਰੰਦੀਪੁਰੀ ਹੈ, ਸੱਜੇ ਖੱਬੇ ਉੱਤੇ ਥੱਲੇ, ਹਾਏ ਓ ਮੇਰੇ ਰੱਬਾ ਨਹੀਂ ਉਹ ਰੀਸਾਂ, ਉਹ ਬੱਲੇ ਏਡਾ ਜਾਫੀ ਮਗਰ ਪਿਆ, ਪਤਾ ਨਹੀਂ ਲੱਗਦਾ ਵੀ ਢੇਰੀਆਂ ਹੈਗੀਆਂ ਕਿ।
ਗੋਰੀ ਟਿੰਮੋ ਵਾਲੀਏ ਦਾ ਵੱਡਾ ਵੀਰ ਕੀਪਾ ਤੇ ਦੂਸਰੇ ਪਾਸੇ ਭਾਬੀਏ ਕਿਹੜੀ ਦੁਸ਼ਮਣੀ ਕੱਢੀ ਪਾਤੀ ਐਸ਼ਰ ਮਗਰ ਟਰਾਲੀ ਵੱਡੀ। ਫਰੰਦੀਪੁਰੀਏ ਗੋਪੀ ਨੇ ਜੱਫਾ ਲਾ ਕੇ ਬਹਿ ਜਾ ਬਹਿ ਜਾ ਧੰਨ ਧੰਨ ਕਰਵਾ ਦਿੱਤੀ ਹੈ।
ਤੌਰ ਤੇ ਪੁੱਜਿਆ ਤੇ ਦਿਲੋਂ ਧੰਨਵਾਦ ਹੈ। ਅਮਰ ਘਾਸ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹਦਾ ਕਹਿੰਦੇ ਘਾਸ ਪਿੰਡ ਹੈ ਜਿਹੜਾ ਵੱਧ ਕੇ ਕਬੱਡੀ ਪਾ ਰਿਹਾ ਹੈ। ਇਧਰ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਫਰੰਦੀਪੁਰੀਏ ਨੇ ਕਹਿੰਦੇ ਅਮਰ ਨੂੰ ਜੱਫਾ ਲਾਇਆ ਹੈ। ਉਧਰ ਬੜੀ ਪਿਆਰੀ ਸ਼ਖਸੀਅਤ, ਦਿਲੋਂ ਧੰਨਵਾਦ ਹੈ। ਲਓ ਇੰਦਰਜੀਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਇੰਦਰਜੀਤ ਕਹਿੰਦੇ ਚੋਲਾ ਸਾਹਿਬ ਦੀ ਧਰਤੀ ਦਾ। ਇੱਕ ਪਾਸੇ ਰਾਣੀ ਵਲਾ ਦਾ ਕਹਿੰਦੇ ਗੁਰਸੇਵਕ ਸਿੰਘ ਹੈ, ਦੁਨੀਆ ਤੋਤਾ ਤੋਤਾ ਕਹਿੰਦੀ ਹੈ, ਨਾਲ ਜੱਗਾ ਹੈ, ਨਾਲ ਫਰੰਦੀਪੁਰੀਆ ਹੈ। ਆਓ ਫਰੰਦੀਪੁਰੀਏ ਨੇ ਕਹਿੰਦੇ ਇੰਦਰਜੀਤ ਨੂੰ ਜੱਫਾ ਲਾਇਆ ਹੈ, ਜੱਫਾ ਲਾ ਕੇ ਥਾਪੀ ਵੀ ਦਿੱਤੀ ਹੈ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ। ਜੱਗੂ ਚੋਲਾ ਸਾਹਿਬ ਦਾ ਕਮਾਲ ਦਾ ਜਾਫੀ ਹੈ।
ਅਗਲੀ ਰੇਡ ਅਮਰ ਘਾਸ ਪਿੰਡ ਦਾ ਕਹਿੰਦੇ ਪਾਉਣ ਦੇ ਲਈ ਵਾਧਾ ਹੋਇਆ ਹੈ। ਲੈ ਵੀ ਫਰੰਦੀਪੁਰੀ ਆਏ, ਆਓ ਦੁਨੀਆ ਨੂੰ ਦੱਸੀਏ ਵੀ ਗੋਪੀ ਕਹਿੰਦੇ ਕਿਹਨੂੰ ਹੈ। ਆਓ ਕਹਿੰਦੇ ਗੋਪੀ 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 ਫਰੰਦੀਪੁਰੀ ਹੈ। ਸੱਜੇ ਖੱਬੇ ਉੱਤੇ ਥੱਲੇ, ਹਾਇਓ ਮੇਰੇ ਰੱਬਾ ਨਹੀਂ ਉਹ ਰੀਸਾਂ, ਉਹ ਬੱਲੇ। ਏਡਾ ਜਾਫੀ ਮਗਰ ਪਿਆ, ਪਤਾ ਨਹੀਂ ਲੱਗਦਾ ਵੀ ਢੇਰੀਆਂ ਹੈਗੀਆਂ ਕਿ ਨਹੀਂ। ਆਹ ਵੱਡੀ ਸ਼ਖਸੀਅਤ ਹੈ ਜੋਤਾ ਸਭਰਾ, ਗੋਪੀ ਸਭਰਾ ਵੀ ਆਇਆ ਹੋਇਆ ਹੈ। ਦਿਲੋਂ ਧੰਨਵਾਦ ਹੈ ਗੋਪੀ ਸਾਡਾ ਵੀਰ।
ਲਓ ਕਬੱਡੀ ਪਾਉਣ ਦੇ ਵਾਸਤੇ ਗੋਰੀ ਟਿੰਮੋ ਵਾਲੀਏ ਦਾ ਵੱਡਾ ਵੀਰ ਕੀਪਾ ਤੇ ਦੂਸਰੇ ਪਾਸੇ ਭਾਬੀਏ ਕਿਹੜੀ ਦੁਸ਼ਮਣੀ ਕੱਢੀ ਪਾਤੀ ਐਸ਼ਰ ਮਗਰ ਟਰਾਲੀ ਵੱਡੀ।
ਆਓ ਸਾਹਮਣੇ ਕਹਿੰਦੇ ਸਰਦਾਰ ਸਰਦੂਲ ਸਿੰਘ ਮੱਲੀ ਦਾ ਪੁੱਤ ਖੇਡ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਫਰੰਦੀਪੁਰੀਆ ਗੋਪੀ ਹਿਮਾਲੀਆ ਪਰਬਤ ਆ ਗਿਆ ਕਬੱਡੀ ਦਾ। ਦਾ ਦਿੱਤਾ ਜੜਾ ਹੈ ਉਹ ਸਾਡੇ ਜਿਉਂਦੇ ਵਸਦੇ ਰਹਿਣ ਭਰਾ, ਜਿਨ੍ਹਾਂ ਵੱਲੋਂ ਪਹਿਲਾ ਇਨਾਮ ਪਿੰਦਰ।
ਖੇਡਣ ਗੱਭਰੂ ਮੁੰਡੇ ਕੌਡੀਆਂ ਪਏ ਲਿਸ਼ ਲਿਸ਼ ਕਰਨ ਸਰੀਰ, ਖੇਡਣ ਗੱਭਰੂ ਮੁੰਡੇ ਕੌਡੀਆਂ ਪਏ ਲਿਸ਼ ਲਿਸ਼ ਕਰਨ ਸਰੀਰ। ਹਾਂਜੀ ਪਲੇਅਰ ਆ ਗਏ ਸਾਡੇ ਵੀਰ ਗਗਨ ਸੂਰੇਵਾਲੀਆ ਤੇ ਆਕਾਸ਼ ਮਸਤਗੜੀਆ। ਲਓ ਪਹਿਲੀ ਰੇਡ ਕਿਹੜਾ ਬੱਬਰ ਸ਼ੇਰ ਪਾਵੇਗਾ ਖੇਡ ਮੈਦਾਨ ਅੰਦਰ?
ਹੈਲੋ,
ਇਹ ਬਾਤਾਂ ਸਮੇਂ ਦੀਆਂ ਹੋਣਗੀਆਂ। ਹਾਜੀ ਸ਼ਮਸ਼ੇਰ ਜੀ।
ਬਈ ਇੱਕ ਬੇਨਤੀ ਹੈ ਵੀ ਜਿਹੜੇ ਰੇਡਰ ਨੇ ਉਹ ਰੇਡਰ ਬਾਕਸ ਦੇ ਵਿੱਚ ਰਹਿਣਗੇ। ਆਹ ਕਬੱਡੀ ਘੋੜੇ ਦੀ ਹੈ, ਗੁਰਪਿੰਦਰ ਸਿੰਘ ਜੀ ਯੂਕੇ ਤੇ ਪਰਮਿੰਦਰ ਸਿੰਘ ਆਸਟ੍ਰੇਲੀਆ, ਉਹਨਾਂ ਵੱਲੋਂ ਆਹ ਕਬੱਡੀ ਪੰਜ ਸੌ ਦੀ, ਆਹ ਘੋੜੇ ਦੀ ਕੌਡੀ ਪੰਜ ਸੌ ਦੀ। ਉਹ ਜੇ ਗੋਪੀ ਜੱਫਾ ਲਾਤਾ ਫਿਰ ਹਜ਼ਾਰ ਹੋ ਜਾਣਾ। ਉਹ ਘੋੜਾ ਤੇ ਗੋਪੀ, ਉਹ ਗੋਪੀ ਤੇ ਘੋੜਾ, ਉਹ ਤਾੜੀ, ਉਹ ਤਾੜੀਆਂ ਮਾਰਦੇ ਜਿਹੜੇ ਗੋਪੀ ਨੂੰ ਪਿਆਰ ਕਰਦੇ, ਉਹ ਤਾੜੀਆਂ ਮਾਰਦੇ ਜਿਹੜੇ ਘੋੜੇ ਨੂੰ ਪਿਆਰ ਕਰਦੇ। ਹੁਣ ਤੇ ਜੱਫੀਆਂ ਹੀ ਐ ਪੈ ਗਈਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਨੂੰ ਮਿਲਦੀਆਂ, ਹੁਣ ਤੇ ਜੱਫੀਆਂ ਹੀ ਐ ਪੈ ਗਈਆਂ। ਲਓ ਵੀ ਸਕੋਰ ਨੋਟ ਕਰਿਓ।
ਰੇਡ ਬੌਲੀਆਂ ਵਾਲੇ ਨੌਜਵਾਨਾਂ, ਆਓ ਸਾਹਮਣੇ ਚਾਰ ਉਡੀਕਦੇ ਨੇ ਤੇ ਚਾਰੇ ਬੱਬਰ ਸ਼ੇਰ ਆ। ਆਓ ਕਿੰਨੂੰ ਟੱਚ ਕੀਤਾ
ਓ ਜਿਹਦੀ ਦੁਨੀਆ ਦੀਵਾਨੀ।
ਸਰਦੂਲ ਸਿੰਘ ਮੱਲੀ ਦਾ ਪੁੱਤ ਛੇੜ ਲਿਆ, ਇੱਕ ਤੇ ਬਹਿ ਗਿਆ ਅਮਨਦੀਪ ਸਿੰਘ ਜੀ ਕੰਬੋਜ। ਪੰਜ ਸੌ ਰੁਪਈਆ ਹਰ ਜੱਫੇ ਤੇ ਹੈ ਇਸ ਨੌਜਵਾਨ ਦੇ ਮੀਰਪੁਰੀਆ।
ਫਰੰਦੀਪੁਰੀ ਹੈ, ਸੱਜੇ ਖੱਬੇ ਉੱਤੇ ਥੱਲੇ, ਹਾਇਓ ਮੇਰੇ ਰੱਬਾ ਨਹੀਂ ਉਹ ਰੀਸਾਂ, ਉਹ ਬੱਲੇ। ਏਡਾ ਜਾਫੀ ਮਗਰ ਪਿਆ, ਪਤਾ ਨਹੀਂ ਲੱਗਦਾ ਵੀ ਢੇਰੀਆਂ ਹੈਗੀਆਂ ਕਿ ਨਹੀਂ।
ਗੋਰੀ ਟਿੰਮੋ ਵਾਲੀਏ ਦਾ ਵੱਡਾ ਵੀਰ ਕੀਪਾ ਤੇ ਦੂਸਰੇ ਪਾਸੇ ਭਾਬੀਏ ਕਿਹੜੀ ਦੁਸ਼ਮਣੀ ਕੱਢੀ ਪਾਤੀ ਐਸ਼ਰ ਮਗਰ ਟਰਾਲੀ ਵੱਡੀ। ਫਰੰਦੀਪੁਰੀਏ ਗੋਪੀ ਨੇ ਜੱਫਾ ਲਾ ਕੇ ਬਹਿ ਜਾ ਬਹਿ ਜਾ ਧੰਨ ਧੰਨ ਕਰਵਾ ਦਿੱਤੀ ਹੈ।
ਤੌਰ ਤੇ ਪੁੱਜਿਆ ਤੇ ਦਿਲੋਂ ਧੰਨਵਾਦ ਹੈ। ਅਮਰ ਘਾਸ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹਦਾ ਕਹਿੰਦੇ ਘਾਸ ਪਿੰਡ ਹੈ ਜਿਹੜਾ ਵੱਧ ਕੇ ਕਬੱਡੀ ਪਾ ਰਿਹਾ ਹੈ। ਇਧਰ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਫਰੰਦੀਪੁਰੀਏ ਨੇ ਕਹਿੰਦੇ ਅਮਰ ਨੂੰ ਜੱਫਾ ਲਾਇਆ ਹੈ।
ਉਧਰ ਬੜੀ ਪਿਆਰੀ ਸ਼ਖਸੀਅਤ, ਦਿਲੋਂ ਧੰਨਵਾਦ ਹੈ। ਲਓ ਇੰਦਰਜੀਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਇੰਦਰਜੀਤ ਕਹਿੰਦੇ ਚੋਲਾ ਸਾਹਿਬ ਦੀ ਧਰਤੀ ਦਾ। ਇੱਕ ਪਾਸੇ ਰਾਣੀ ਵਲਾ ਦਾ ਕਹਿੰਦੇ ਗੁਰਸੇਵਕ ਸਿੰਘ ਹੈ, ਦੁਨੀਆ ਤੋਤਾ ਤੋਤਾ ਕਹਿੰਦੀ ਹੈ, ਨਾਲ ਜੱਗਾ ਹੈ, ਨਾਲ ਫਰੰਦੀਪੁਰੀਆ ਹੈ। ਆਓ ਫਰੰਦੀਪੁਰੀਆ ਨੇ ਕਹਿੰਦੇ ਇੰਦਰਜੀਤ ਨੂੰ ਜੱਫਾ ਲਾਇਆ ਹੈ, ਜੱਫਾ ਲਾ ਕੇ ਥਾਪੀ ਵੀ ਦਿੱਤੀ ਹੈ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ। ਜੱਗੂ ਚੋਲਾ ਸਾਹਿਬ ਦਾ ਕਮਾਲ ਦਾ ਜਾਫੀ ਹੈ। ਅਗਲੀ ਰੇਡ ਅਮਰ ਘਾਸ ਪਿੰਡ ਦਾ ਕਹਿੰਦੇ ਪਾਉਣ ਦੇ ਲਈ ਵਾਧਾ ਹੋਇਆ ਹੈ। ਲੈ ਵੀ ਫਰੰਦੀਪੁਰੀ ਆਏ, ਆਓ ਦੁਨੀਆ ਨੂੰ ਦੱਸੀਏ ਵੀ ਗੋਪੀ ਕਹਿੰਦੇ ਕਿਹਨੂੰ ਹੈ। ਆਓ ਕਹਿੰਦੇ ਗੋਪੀ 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 ਫਰੰਦੀਪੁਰੀ ਹੈ, ਸੱਜੇ ਖੱਬੇ ਉੱਤੇ ਥੱਲੇ। ਹਾਇਓ ਮੇਰੇ ਰੱਬਾ, ਨਹੀਂ ਉਹ ਰੀਸਾਂ, ਉਹ ਬੱਲੇ। ਏਡਾ ਜਾਫੀ ਮਗਰ ਪਿਆ, ਪਤਾ ਨਹੀਂ ਲੱਗਦਾ ਵੀ ਢੇਰੀਆਂ ਹੈਗੀਆਂ ਕਿ ਨਹੀਂ। ਆਹ ਵੱਡੀ ਸ਼ਖਸੀਅਤ ਹੈ ਜੋਤਾ ਸਭਰਾ, ਗੋਪੀ ਸਭਰਾ ਵੀ ਆਇਆ ਹੋਇਆ ਹੈ। ਦਿਲੋਂ ਧੰਨਵਾਦ ਹੈ ਗੋਪੀ ਸਾਡਾ ਵੀਰ। ਸ਼ਿਵ।
ਲਓ ਕਬੱਡੀ ਪਾਉਣ ਦੇ ਵਾਸਤੇ ਗੋਰੀ ਕਿੰਮੋ ਵਾਲੀਏ ਦਾ ਵੱਡਾ ਵੀਰ ਕੀਪਾ ਤੇ ਦੂਸਰੇ ਪਾਸੇ ਭਾਬੀਏ ਕਿਹੜੀ ਦੁਸ਼ਮਣੀ ਕੱਢੀ ਪਾਤੀ ਐਸ਼ਰ ਮਗਰ ਟਰਾਲੀ ਵੱਡੀ।
ਆਓ ਸਾਹਮਣੇ ਕਹਿੰਦੇ ਸਰਦਾਰ ਸਰਦੂਲ ਸਿੰਘ ਮੱਲੀ ਦਾ ਪੁੱਤ ਖੇਡ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਫਰੰਦੀਪੁਰੀਆ ਗੋਪੀ ਹਿਮਾਲਿਆ ਪਰਬਤ ਆ ਗਿਆ ਕਬੱਡੀ ਦਾ। ਦਾ ਦਿੱਤਾ ਜੜਾ ਹੈ ਉਹ ਸਾਡੇ ਜਿਉਂਦੇ ਵਸਦੇ ਰਹਿਣ ਭਰਾ, ਜਿਨ੍ਹਾਂ ਵੱਲੋਂ ਪਹਿਲਾ ਇਨਾਮ ਪਿੰਦਰ।
ਖੇਡਣ ਗੱਭਰੂ ਮੁੰਡੇ ਕੌਡੀਆਂ, ਪਏ ਲਿਸ਼ ਲਿਸ਼ ਕਰਨ ਸਰੀਰ। ਖੇਡਣ ਗੱਭਰੂ ਮੁੰਡੇ ਕੌਡੀਆਂ, ਪਏ ਲਿਸ਼ ਲਿਸ਼ ਕਰਨ ਸਰੀਰ। ਹਾਂਜੀ, ਪਲੇਅਰ ਆ ਗਏ ਸਾਡੇ ਵੀਰ ਗਗਨ ਸੂਰੇ ਵਾਲੀਆ ਤੇ ਆਕਾਸ਼ ਮਸਤਗੜੀਆ। ਲਓ ਪਹਿਲੀ ਰੇਡ ਕਿਹੜਾ ਬੱਬਰ ਸ਼ੇਰ ਪਾਵੇਗਾ ਖੇਡ ਮੈਦਾਨ ਅੰਦਰ?
ਹੈਲੋ,
ਇਹ ਬਾਤਾਂ ਸਮੇਂ ਦੀਆਂ ਹੋਣਗੀਆਂ। ਹਾਜੀ ਸ਼ਮਸ਼ੇਰ ਜੀ।
ਬਈ ਇੱਕ ਬੇਨਤੀ ਹੈ ਵੀ ਜਿਹੜੇ ਰੇਡਰ ਨੇ ਉਹ ਰੇਡਰ ਬਾਕਸ ਦੇ ਵਿੱਚ ਰਹਿਣਗੇ। ਆਹ ਕਬੱਡੀ ਘੋੜੇ ਦੀ ਹੈ, ਗੁਰਪਿੰਦਰ ਸਿੰਘ ਜੀ ਯੂਕੇ ਤੇ ਪਰਮਿੰਦਰ ਸਿੰਘ ਆਸਟ੍ਰੇਲੀਆ, ਉਹਨਾਂ ਵੱਲੋਂ ਆਹ ਕਬੱਡੀ ਪੰਜ ਸੌ ਦੀ, ਆਹ ਘੋੜੇ ਦੀ ਕੌਡੀ ਪੰਜ ਸੌ ਦੀ। ਉਹ ਜੇ ਗੋਪੀ ਜੱਫਾ ਲਾਤਾ ਫਿਰ ਹਜ਼ਾਰ ਹੋ ਜਾਣਾ। ਉਹ ਘੋੜਾ ਤੇ ਗੋਪੀ, ਉਹ ਗੋਪੀ ਤੇ ਘੋੜਾ। ਉਹ ਤਾੜੀ, ਉਹ ਤਾੜੀਆਂ ਮਾਰਦੇ ਜਿਹੜੇ ਗੋਪੀ ਨੂੰ ਪਿਆਰ ਕਰਦੇ, ਉਹ ਤਾੜੀਆਂ ਮਾਰਦੇ ਜਿਹੜੇ ਘੋੜੇ ਨੂੰ ਪਿਆਰ ਕਰਦੇ। ਹੁਣ ਤੇ ਜੱਫੀਆਂ ਹੀ ਐ ਪੈ ਗਈਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਨੂੰ ਮਿਲਦੀਆਂ, ਹੁਣ ਤੇ ਜੱਫੀਆਂ ਹੀ ਐ ਪੈ ਗਈਆਂ। ਲਓ ਵੀ ਸਕੋਰ ਨੋਟ ਕਰਿਓ।
ਰੇਡ ਬੌਲੀਆਂ ਵਾਲੇ ਨੌਜਵਾਨਾਂ, ਆਓ ਸਾਹਮਣੇ ਚਾਰ ਉਡੀਕਦੇ ਨੇ ਤੇ ਚਾਰੇ ਬੱਬਰ ਸ਼ੇਰ ਆ। ਆਓ ਕਿੰਨੂੰ ਟੱਚ ਕੀਤਾ
ਓ ਜਿਹਦੀ ਦੁਨੀਆ ਦੀਵਾਨੀ।
ਸਰਦੂਲ ਸਿੰਘ ਮੱਲੀ ਦਾ ਪੁੱਤ ਛੇੜ ਲਿਆ, ਇੱਕ ਤੇ ਬਹਿ ਗਿਆ ਅਮਨਦੀਪ ਸਿੰਘ ਜੀ ਕੰਬੋਜ। ਪੰਜ ਸੌ ਰੁਪਈਆ ਹਰ ਜੱਫੇ ਤੇ ਹੈ ਇਸ ਨੌਜਵਾਨ ਦੇ ਮੀਰਪੁਰੀਆ।
ਫਰੰਦੀਪੁਰੀ ਹੈ, ਸੱਜੇ ਖੱਬੇ ਉੱਤੇ ਥੱਲੇ। ਹਾਇਓ ਮੇਰੇ ਰੱਬਾ, ਨਹੀਂ ਉਹ ਰੀਸਾਂ, ਉਹ ਬੱਲੇ।
ਏਡਾ ਜਾਫੀ ਮਗਰ ਪਿਆ, ਪਤਾ ਨਹੀਂ ਲੱਗਦਾ ਵੀ ਢੇਰੀਆਂ ਹੈਗੀਆਂ ਕਿ।
ਗੋਰੀ ਟਿੰਮੋ ਵਾਲੀਏ ਦਾ ਵੱਡਾ ਵੀਰ ਕੀਪਾ ਤੇ ਦੂਸਰੇ ਪਾਸੇ ਭਾਬੀਏ ਕਿਹੜੀ ਦੁਸ਼ਮਣੀ ਕੱਢੀ ਪਾਤੀ ਐਸ਼ਰ ਮਗਰ ਟਰਾਲੀ ਵੱਡੀ। ਫਰੰਦੀਪੁਰੀਏ ਗੋਪੀ ਨੇ ਜੱਫਾ ਲਾ ਕੇ ਬਹਿ ਜਾ ਬਹਿ ਜਾ ਧੰਨ ਧੰਨ ਕਰਵਾ ਦਿੱਤੀ ਹੈ।
ਤੌਰ ਤੇ ਪੁੱਜਿਆ ਤੇ ਦਿਲੋਂ ਧੰਨਵਾਦ ਹੈ। ਅਮਰ ਘਾਸ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹਦਾ ਕਹਿੰਦੇ ਘਾਸ ਪਿੰਡ ਹੈ ਜਿਹੜਾ ਵੱਧ ਕੇ ਕਬੱਡੀ ਪਾ ਰਿਹਾ ਹੈ। ਇਧਰ ਕਹਿੰਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਫਰੰਦੀਪੁਰੀਏ ਨੇ ਕਹਿੰਦੇ ਅਮਰ ਨੂੰ ਜੱਫਾ ਲਾਇਆ ਹੈ। ਉਧਰ ਬੜੀ ਪਿਆਰੀ ਸ਼ਖਸੀਅਤ, ਦਿਲੋਂ ਧੰਨਵਾਦ ਹੈ। ਲਓ ਇੰਦਰਜੀਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਇੰਦਰਜੀਤ ਕਹਿੰਦੇ ਚੋਲਾ ਸਾਹਿਬ ਦੀ ਧਰਤੀ ਦਾ। ਇੱਕ ਪਾਸੇ ਰਾਣੀ ਵਲਾ ਦਾ ਕਹਿੰਦੇ ਗੁਰਸੇਵਕ ਸਿੰਘ ਹੈ, ਦੁਨੀਆ ਤੋਤਾ ਤੋਤਾ ਕਹਿੰਦੀ ਹੈ, ਨਾਲ ਜੱਗਾ ਹੈ, ਨਾਲ ਫਰੰਦੀਪੁਰੀਆ ਹੈ। ਆਓ ਫਰੰਦੀਪੁਰੀਏ ਨੇ ਕਹਿੰਦੇ ਇੰਦਰਜੀਤ ਨੂੰ ਜੱਫਾ ਲਾਇਆ ਹੈ। ਜੱਫਾ ਲਾ ਕੇ ਥਾਪੀ ਵੀ ਦਿੱਤੀ ਹੈ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ।